ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਸਾਡਾ ਦਿਨ ਦਾ ਰੂਟੀਨ ਜਿਹੜਾ ਹੈ ਉਹ ਆਯੁਰਵੇਦ ਦੇ ਹਿਸਾਬ ਨਾਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਤਾਂ ਕਿ ਸਾਡਾ ਦਿਨ ਜਿਹੜਾ ਵਧੀਆ ਨਿਕਲੇ। ਤੇ ਜੇ ਸਾਡਾ ਰੂਟੀਨ ਅਸੀਂ ਆਯੁਰਵੇਦ ਦੇ ਹਿਸਾਬ ਨਾਲ ਫੋਲੋ ਕਰਦੇ ਹਾਂ ਤਾਂ ਸਾਡਾ ਅਸੀਂ ਬਹੁਤ ਸਾਰੀ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ। ਕੋਸ਼ਿਸ਼ ਕਰੋ ਸਵੇਰ ਜਿਹੜਾ ਹੈਗਾ ਬ੍ਰਹਮ ਮੂਹਰਤ ਦੇ ਵੇਲੇ ਜਾਂ ਅੰਮ੍ਰਿਤ ਵੇਲੇ ਜਿਹੜਾ ਹੈਗਾ ਉੱਠੋ। ਉੱਠਣ ਤੋਂ ਬਾਅਦ ਜਿਹੜਾ ਹੈਗਾ ਮੂੰਹ ਧੋਣ ਤੋਂ ਵੀ ਪਹਿਲਾਂ ਇੱਕ ਜਾਂ ਦੋ ਗਲਾਸ ਪਾਣੀ ਦੇ ਜ਼ਰੂਰ ਪੀਓ। ਪਾਣੀ ਪੀ ਕੇ ਉਸ ਤੋਂ ਬਾਅਦ ਤੁਸੀਂ ਟਾਇਲਟ ਜਾਓ। ਟਾਇਲਟ ਤੋਂ ਫਰੈਸ਼ ਹੋਣ ਤੋਂ ਬਾਅਦ ਜਿਹੜਾ ਹੈ ਤੁਸੀਂ ਆਪਦਾ ਬਰੱਸ਼ ਕਰੋ। ਬਰੱਸ਼ ਤੁਸੀਂ ਕਿਸੇ ਵੀ ਪੇਸਟ ਜੋ ਵੀ ਯੂਜ਼ ਕਰਦੇ ਹੋ ਯੂਜ਼ ਕਰ ਸਕਦੇ ਹੋ, ਪਰ ਕੋਸ਼ਿਸ਼ ਕਰੋ ਇੱਕ ਜਾਂ ਦੋ ਦਿਨ ਜਿਹੜਾ ਨਿੰਮ ਜਾਂ ਕਿੱਕਰ ਦੀ ਦਾਤਣ ਜ਼ਰੂਰ ਕਰੋ। ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਆਪਦੇ ਸਿਰ ਤੇ ਪੈਰਾਂ ਦੀ ਮਸਾਜ ਕਰੋ। ਜੋ ਵੀ ਤੁਹਾਨੂੰ ਤੇਲ ਅਵੇਲੇਬਲ ਹੈਗਾ, ਸਰ੍ਹੋਂ ਦਾ ਤੇਲ ਜਾਂ ਜੋ ਵੀ ਤੇਲ ਹੈਗਾ, ਉਹਦੇ ਨਾਲ ਮਸਾਜ ਜ਼ਰੂਰ ਕਰੋ। ਮਸਾਜ ਕਰਨ ਤੋਂ ਬਾਅਦ ਵੀਹ ਮਿੰਟ ਜਿਹੜਾ ਹੈ ਉਹ ਐਕਸਰਸਾਈਜ਼ ਕਰੋ। ਐਕਸਰਸਾਈਜ਼ ਕਰਨ ਤੋਂ ਬਾਅਦ ਤੁਸੀਂ ਜਿਹੜਾ ਹੈ ਉਹ ਸ਼ਾਵਰ ਲਓ। ਜਦੋਂ ਤੁਸੀਂ ਸ਼ਾਵਰ ਲੈਣਾ ਤਾਂ ਕਦੇ ਵੀ ਸਿਰ ਦੇ ਉੱਤੇ ਗਰਮ ਪਾਣੀ ਨਾ ਪਾਓ। ਗਰਮ ਪਾਣੀ ਜਿਹੜਾ ਹੈਗਾ ਤੁਹਾਡੇ ਗਰਦਨ ਤੋਂ ਨੀਚੇ ਦਾ ਜਿਹੜਾ ਸਰੀਰ ਦਾ ਹਿੱਸਾ ਹੈ, ਉਹਦੇ ਵਾਸਤੇ ਤੁਸੀਂ ਗਰਮ ਪਾਣੀ ਯੂਜ਼ ਕਰ ਸਕਦੇ ਹੋ। ਸਿਰ ਦੇ ਉੱਤੇ ਜਿਹੜਾ ਹੈ ਨਾਰਮਲ ਪਾਣੀ ਹੀ ਜਾਂ ਠੰਡਾ ਪਾਣੀ ਯੂਜ਼ ਕਰੋ, ਕਿਉਂਕਿ ਜਦੋਂ ਤੁਸੀਂ ਐਕਸਰਸਾਈਜ਼ ਕਰਦੇ ਹੋ ਜਾਂ ਨਹਾਉਂਦੇ ਹੋ ਰੋਟੀ ਖਾਣ ਤੋਂ ਪਹਿਲਾਂ, ਤਾਂ ਉਹਦੇ ਨਾਲ ਕੀ ਹੈ, ਤੁਹਾਡੀ ਜਠਰਾਗਨੀ ਜਿਹੜੀ ਹੈ ਉਹ ਤੇਜ਼ ਹੋ ਜਾਂਦੀ ਹੈ ਤੇ ਤੁਹਾਡਾ ਭੋਜਨ ਜਿਹੜਾ ਆਸਾਨੀ ਨਾਲ ਪਚ ਜਾਂਦਾ। ਨਹਾਉਣ ਤੋਂ ਬਾਅਦ ਜਿਹੜਾ ਹੈ ਤੁਸੀਂ ਆਪਦਾ ਸਵੇਰ ਦਾ ਭੋਜਨ ਕਰੋ। ਸਵੇਰ ਦਾ ਜਿਹੜਾ ਭੋਜਨ ਹੈਗਾ ਉਹ ਇਸ ਤਰੀਕੇ ਨਾਲ ਕਰਨਾ ਕਿ ਉਹਦੇ ਵਿੱਚ ਜਿਹੜਾ ਸੈਲਡ ਤੇ ਫਰੂਟ ਆ ਪਹਿਲਾਂ ਖਾ ਲਓ, ਉਸ ਤੋਂ ਬਾਅਦ ਤੁਸੀਂ ਰੋਟੀ ਜਾਂ ਪਰੌਂਠੇ ਜੋ ਵੀ ਖਾਣੇ ਖਾ ਸਕਦੇ ਹੋ। ਇੱਕ ਗੱਲ ਦਾ ਧਿਆਨ ਰੱਖਣਾ, ਸਵੇਰ ਤੁਸੀਂ ਫੇਰ ਪੇਟ ਭਰ ਕੇ ਜਿਹੜਾ ਹੈ ਉਹ ਆਪਦਾ ਖਾਣਾ ਖਾ ਲਓ, ਕਿਉਂਕਿ ਅੱਜ ਕੱਲ੍ਹ ਉਲਟਾ ਕਰਤਾ ਸੀ, ਸਵੇਰ ਘੱਟ ਖਾਂਦੇ ਤੇ ਸ਼ਾਮ ਨੂੰ ਜ਼ਿਆਦਾ ਖਾਂਦੇ। ਸਵੇਰ ਜਿੰਨੀ ਤੁਹਾਨੂੰ ਇੱਛਾ ਹੈ ਤੁਸੀਂ ਖਾ ਲਓ। ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਤਿੰਨ ਜਾਂ ਚਾਰ ਘੰਟਿਆਂ ਦਾ ਡਿਫਰੈਂਸ ਰੱਖਣਾ, ਫਿਰ ਤੁਸੀਂ ਆਪਦਾ ਲੰਚ ਕਰਨਾ। ਲੰਚ ਦੇ ਵਿੱਚ ਜਿਹੜਾ ਹੈਗਾ ਸਵੇਰ ਦੇ ਨਾਲੋਂ ਟੂ ਥਰਡ ਟੂ ਥਰਡ ਹੀ ਖਾਣਾ, ਯਾਨੀ ਕਿ ਸਵੇਰ ਦੇ ਨਾਲੋਂ ਘੱਟ ਮਾਤਰਾ ਦੇ ਵਿੱਚ ਖਾਣਾ। ਤੇ ਲੰਚ ਕਰਨ ਤੋਂ ਬਾਅਦ ਜਿਹੜਾ ਇੱਕ ਗੱਲ ਦਾ ਸਪੈਸ਼ਲੀ ਧਿਆਨ ਰੱਖਣਾ ਹੈ ਕਿ ਵੀਹ ਮਿੰਟ ਜਿਹੜਾ ਹੈਗਾ ਉਹ ਖੱਬੇ ਪਾਸੇ ਜ਼ਰੂਰ ਰੈਸਟ ਕਰਨਾ, ਤਾਂ ਕਿ ਜਿਹੜਾ ਤੁਹਾਡਾ ਭੋਜਨ ਹੈ ਉਹ ਪਚ ਸਕੇ। ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਸਾਡਾ ਸਟਮਕ ਜਿਹੜਾ ਹੈਗਾ ਉਹ ਖੱਬੇ ਪਾਸੇ ਹੁੰਦਾ, ਤੇ ਜਦੋਂ ਅਸੀਂ ਦੁਪਹਿਰ ਦੇ ਭੋਜਨ ਤੋਂ ਬਾਅਦ ਖੱਬੇ ਪਾਸੇ ਲੇਟਦੇ ਹਾਂ ਤਾਂ ਉਹਦੇ ਨਾਲ ਭੋਜਨ ਸਾਡਾ ਜਲਦੀ ਪਚ ਜਾਂਦਾ। ਇਹ ਸਿਰਫ ਦੁਪਹਿਰ ਦੇ ਭੋਜਨ 'ਚ ਕਰਨਾ, ਸਵੇਰ ਤੇ ਸ਼ਾਮ ਦੇ 'ਚ ਨਹੀਂ ਕਰਨਾ। ਦੁਪਹਿਰ ਦੇ ਭੋਜਨ ਤੋਂ ਤਿੰਨ ਚਾਰ ਘੰਟਿਆਂ ਬਾਅਦ ਸ਼ਾਮ ਨੂੰ ਦਿਨ ਛਿਪਣ ਤੋਂ ਪਹਿਲਾਂ ਕੋਸ਼ਿਸ਼ ਕਰੋ ਆਪਦਾ ਡਿਨਰ ਕਰ ਲਓ। ਦਿਨ ਛਿਪਣ ਤੋਂ ਪਹਿਲਾਂ ਡਿਨਰ ਕਰਨ ਦੇ ਪਿੱਛੇ ਕਾਰਨ ਇਹ ਹੈ ਕਿ ਤੁਹਾਡੀ ਜਠਰਾਗਨੀ ਜਿਹੜੀ ਹੈ, ਜਿਵੇਂ ਜਿਵੇਂ ਸੂਰਜ ਢਲਦਾ ਤੁਹਾਡੀ ਜਠਰਾਗਨੀ ਵੀ ਜਿਹੜੀ ਹੈ ਉਹ ਘਟ ਜਾਂਦੀ ਹੈ ਤੇ ਭੋਜਨ ਜਿਹੜਾ ਤੁਹਾਡਾ ਸਹੀ ਤਰੀਕੇ ਨਾਲ ਨਹੀਂ ਪਚਦਾ ਜੇ ਤੁਸੀਂ ਦਿਨ ਛਿਪਣ ਤੋਂ ਬਾਅਦ ਭੋਜਨ ਕਰਦੇ ਹੋ।
ਸ਼ਾਮ ਦਾ ਜਿਹੜਾ ਭੋਜਨ ਹੈ, ਸਵੇਰ ਦੇ ਭੋਜਨ ਦਾ ਵਨ ਥਰਡ ਹੀ ਹੋਣਾ ਚਾਹੀਦਾ, ਯਾਨੀ ਕਿ ਬਹੁਤ ਘੱਟ ਮਾਤਰਾ ਦੇ ਵਿੱਚ ਹੋਣਾ ਚਾਹੀਦਾ। ਸ਼ਾਮ ਦਾ ਭੋਜਨ ਕਰਨ ਤੋਂ ਬਾਅਦ ਕਦੇ ਵੀ ਸਿੱਧੇ ਜਿਹੜਾ ਸੌਣ ਵਾਸਤੇ ਨਹੀਂ ਜਾਣਾਗਾ। ਸ਼ਾਮ ਦੇ ਭੋਜਨ ਤੋਂ ਬਾਅਦ ਘੱਟੋ ਘੱਟ ਹਜ਼ਾਰ ਕਦਮ ਦੀ ਜਿਹੜੀ ਹੈ ਉਹ ਵਾਕ ਜ਼ਰੂਰ ਕਰੋ, ਯਾਨੀ ਕਿ ਹਜ਼ਾਰ ਸਟੈਪ ਵਾਕ। ਜਦੋਂ ਵੀ ਤੁਸੀਂ ਭੋਜਨ ਕਰਨਾ, ਸਵੇਰ, ਦੁਪਹਿਰ, ਸ਼ਾਮ, ਘੱਟੋ ਘੱਟ ਉਹਨੂੰ ਬੱਤੀ ਵਾਰ ਜ਼ਰੂਰ ਚਬਾਓ। ਐਸੇ ਵਾਸਤੇ ਪਰਮਾਤਮਾ ਨੇ ਸਾਨੂੰ ਬੱਤੀ ਦੰਦ ਦਿੱਤੇ ਨੇ ਤਾਂ ਕਿ ਤੁਹਾਡਾ ਭੋਜਨ ਜਿਹੜਾ ਉਹ ਸਹੀ ਤਰੀਕੇ ਨਾਲ ਚਬਾਇਆ ਜਾਵੇ ਪਹਿਲਾਂ ਤੇ ਫਿਰ ਉਹ ਪਚ ਸਕੇ ਅੰਦਰ ਜਾ ਕੇ। ਜੇ ਤੁਸੀਂ ਦੁਪਹਿਰ ਦੇ ਭੋਜਨ ਤੋਂ ਬਾਅਦ ਲੇਟ ਨਹੀਂ ਸਕਦੇ ਜਾਂ ਸ਼ਾਮ ਦੇ ਭੋਜਨ ਤੋਂ ਬਾਅਦ ਵਾਕ ਨਹੀਂ ਕਰ ਸਕਦੇ, ਤਾਂ ਤੁਸੀਂ ਵਜਰਾਸਨ ਦੇ ਵਿੱਚ ਵੀ ਦਸ ਮਿੰਟ ਬੈਠ ਸਕਦੇ ਹੋ। ਸ਼ਾਮ ਦਾ ਡਿਨਰ ਕਰਨ ਤੋਂ ਬਾਅਦ ਜਿਹੜਾ ਹੈਗਾ ਤੇ ਵਾਕ ਤੋਂ ਬਾਅਦ ਕੋਸ਼ਿਸ਼ ਕਰੋ ਨੌਂ ਤੇ ਦਸ ਵਜੇ ਦੇ ਵਿਚਾਲੇ ਵਿਚਾਲੇ ਜਿਹੜਾ ਹੈਗਾ ਉਹ ਬੈੱਡ ਤੇ ਚਲੇ ਜਾਓ। ਇਹ ਤੋਂ ਜ਼ਿਆਦਾ ਲੇਟ ਨਾ ਕਰੋ, ਕਿਉਂਕਿ ਤੁਹਾਨੂੰ ਘੱਟੋ ਘੱਟ ਜਿਹੜੀ ਹੈ ਸੱਤ ਜਾਂ ਅੱਠ ਘੰਟਿਆਂ ਦੀ ਨੀਂਦ ਵੀ ਚਾਹੀਦੀ ਹੈਗੀ ਤਾਂ ਕਿ ਤੁਸੀਂ ਦੂਸਰੇ ਦਿਨ ਜਿਹੜਾ ਉਹ ਟਾਈਮ ਨਾਲ ਉੱਠ ਸਕੋ। ਇੱਕ ਜਿਹੜਾ ਹੈਗਾ ਅੱਜ ਕੱਲ੍ਹ ਸਾਨੂੰ ਬੁਰੀ ਆਦਤ ਹੋ ਗਈ ਹੈ ਕਿ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਤੱਕ ਜਿਹੜਾ ਹੈਗਾ ਉਹ ਮੋਬਾਈਲ ਦੇਖਦੇ ਰਹਿੰਦੇ, ਤੇ ਕੋਸ਼ਿਸ਼ ਕਰੋ ਆਪਦੇ ਸੌਣ ਤੋਂ ਇੱਕ ਘੰਟਾ ਪਹਿਲਾਂ ਜਿਹੜਾ ਹੈਗਾ ਆਪਦਾ ਮੋਬਾਈਲ ਜਿਹੜਾ ਹੈ ਉਹਨੂੰ ਬੰਦ ਕਰ ਦਿਓ ਤਾਂ ਕਿ ਤੁਹਾਨੂੰ ਵਧੀਆ ਨੀਂਦ ਆਵੇ। ਜੇ ਤੁਸੀਂ ਇਸ ਤਰੀਕੇ ਨਾਲ ਆਪਦਾ ਦਿਨ ਦਾ ਰੂਟੀਨ ਫੋਲੋ ਕਰਦੇ ਹੋ ਤਾਂ ਤੁਸੀਂ ਬਹੁਤ ਸਾਰੀ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ ਤੇ ਤੁਹਾਡਾ ਦਿਨ ਵੀ ਬਹੁਤ ਵਧੀਆ ਹੋਊਗਾ। Thank you.